ਧੰਨਵਾਦ ਹੈ ਮੇਰੇ ਵੱਲੋਂ ਅੱਜ ਕਿਸਾਨ ਮਜ਼ਦੂਰ ਮੋਰਚੇ ਦੀਆਂ ਦਰਜਣਾ ਜਥੇਬੰਦੀਆਂ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਜ ਕੁਝ ਸਮੇਂ ਲਈ ਰੋਡਸ ਪ੍ਰੋਟੈਸਟ ਕਰਕੇ ਤੇ ਮੰਗ ਪੱਤਰ ਦੇਣ ਗਈਆਂ ਔਰ ਇਹ 28 ਜੁਲਾਈ ਨੂੰ ਅਸੀਂ ਜਿਹੜਾ ਚੰਡੀਗੜ੍ਹ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਵਿੱਚ ਫੈਸਲਾ ਕੀਤਾ ਸੀਗਾ ਇਹਦਾ ਮਕਸਦ ਹੈਗਾ ਵੀ ਜਿਹੜੀ ਪੰਜਾਬ ਦੀ ਭਗਵੰਤਮਾਨ ਸਰਕਾਰ ਆ ਉਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਈ ਆ ਇਹਨੂੰ ਤੁਰੰਤ ਵਾਪਸ ਲਿਆ ਜਾਵੇ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ ਇਹ ਲਗਭਗ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਖੇਤੀ ਕਾਨੂੰਨਾਂ ਵਰਗੀ ਆ ਔਰ ਇਹ ਕੇ ਕਹਿਦੇ ਨੇ ਵੀ ਕਿਸਾਨਾਂ ਲਈ ਵੀ ਇਹ ਪਾਲੀ ਪਾਲਿਸੀ ਹੈਗੀ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ ਲਗਭਗ ਪੰਜਾਬ ਦੇ ਅੰਦਰ 65533 ਏਕੜ ਜ਼ਮੀਨ ਜਿਹੜਾ ਨੋਟੀਫਿਕੇਸ਼ਨ ਭਗਵੰਤਮਾਨ ਸਰਕਾਰ ਨੇ ਕੀਤਾ ਉਹਦੇ ਵਿੱਚ ਇਹ ਜ਼ਮੀਨ ਆ ਰਹੀ ਹੈਗੀ ਆ ਔਰ ਇਹਦੇ ਨਾਲ ਦੀ ਨਾਲ ਜੋ ਵੀ ਭਗਵੰਤਮਾਨ ਸਰਕਾਰ ਦਾਅਵੇ ਕਰ ਰਹੀ ਆ ਵੀ ਇਹਦੇ ਵਿੱਚ ਕਿਸਾਨਾਂ ਦੀ ਆਪਣੀ ਮਰਜ਼ੀ ਹੋਊਗੀ ਜਿੰਨਾ ਵੀ ਜ਼ਮੀਨਾਂ ਦਾ ਨੋਟੀਫਿਕੇਸ਼ਨ ਹੋ ਗਿਆ ਉਨ੍ਹਾਂ ਵਿੱਚੋਂ ਕੋਈ ਵੀ ਕਿਸਾਨ ਨਾ ਤਾਂ ਆਪਣੀ ਜ਼ਮੀਨ ਵੇਚ ਸਕਦਾ ਨਾ ਲੋਨ ਲੈ ਸਕਦਾ ਕੁਝ ਵੀ ਨਹੀਂ ਕਰ ਸਕਦਾ ਜਿੰਨਾ ਚਿਰ ਉਹਦੇ ਵਿੱਚ ਜ਼ਮੀਨ ਆ ਗਈ ਆ ਔਰ ਦੂਸਰੀ ਔਰ ਕਿਸਾਨਾਂ ਵਿੱਚ ਸਾਡੀ ਗੱਲ ਵੀ ਚਲੀ ਗਈ ਆ ਵੀ ਜਿਹੜਾ ਨੋਟੀਫਿਕੇਸ਼ਨ ਹੋ ਗਿਆ ਉਹਦੇ ਵਿੱਚ ਜੇ 4840 ਗੱਜ ਹੈਗੇ ਇੱਕ ਕਿਲੇ ਦੇ ਵਿੱਚ ਉਹਦੇ ਵਿੱਚੋਂ 1200 ਗੱਜ ਕਿਸਾਨ ਨੂੰ ਵਾਪਸ ਕਰਨੀਆਂ ਆ 1000 ਗਾ ਜੋ ਕਹਿੰਦੇ ਆ ਵੀ ਥੋੜੀ ਰਿਆਸ ਵਾਸਤੇ ਤੇ 200 ਗਜ ਤੁਹਾਨੂੰ ਦੁਕਾਨ ਵਾਸਤੇ ਇਹਦਾ ਮਤਲਬ 75% ਜ਼ਮੀਨ ਵੈਸੇ ਹੀ ਜਿਹੜਾ ਕਲੋਨੀ ਦੀ ਸਾਰੀ ਕਰੂਗਾ ਉਹਨੂੰ ਵੈਸੇ ਚਲੇਗੀ ਯਾਨੀ ਸਿੱਧੀ ਜੀ ਗੱਲ ਹੈ ਚਾਰ ਕਿੱਲੇ ਜੇ ਉਹਦੇ ਵਿੱਚ ਆਉਂਦੀ ਆ ਤੇ ਸਾਨੂੰ ਇੱਕ ਕਿੱਲਾ ਵਾਪਸ ਆਉਣਾ ਹੈਗਾ ਇਹ ਤੁੱਖਾ ਸਾਰਾ ਸਾਰ ਔਰ ਦੂਸਰਾ 3 ਸਾਲਾਂ ਲਈ ਕਿੱਲਾ ਠੇਕਾ ਮਿਲਣਾ ਹੈਗਾ ਵਾ ਉਹ ਜੇ ਅਗਲੇ ਵੀ 25 ਸਾਲ ਜ਼ਮੀਨ ਡਵੈਲਪ ਨਹੀਂ ਹੁੰਦੀ ਕਿ ਕਿਸਾਨ ਦਾ ਪਰਿਵਾਰ ਕੀ ਆਪਣਾ ਟੱਬਰ ਲੈ ਕੇ ਆਪਣੀਆਂ ਜ਼ਮੀਨਾਂ ਵਿੱਚ ਬਣੀਆਂ ਸੜਕਾਂ ਜਾਂ ਸੀਵਰੇਜ ਦਾ ਲੈਟਾ ਲੱਗਿਆ ਨੂੰ ਦੇਖ ਕੇ ਗੁਜ਼ਾਰਾ ਕਰ ਲਿਆ ਕਰੂਗਾ ਇਹਦੇ ਬਾਰੇ ਭਗਵੰਤ ਮਾਨ ਜੀ ਕੋਈ ਚੰਨੀ ਬੋਲਦੇ ਹੈਗੇ ਔਰ ਜਿਹੜੀ ਮੀਟਿੰਗ ਚੰਡੀਗੜ੍ਹ ਸੱਦੀ ਸੀ ਮੁੰਡਿਆ ਸਾਹਿਬ ਨੇ ਜਿੱਤ ਦਾਅਵਾ ਕੀਤਾ ਸੀ ਵੀ 164 ਪਿੰਡਾਂ ਦੇ ਕਿਸਾਨ ਆ ਗਏ ਬੰਦੇ ਸਾਡੇ ਉੱਥੇ ਗਏ ਸੀਗੇ ਸਿਰਫ 40-42 ਕਿਸਾਨ ਸੀਗਾ ਇੱਕ ਅਦਲੀ ਹਾਲ ਦਾ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਜਿਹੜਾ ਮਤਾ ਲਿਖ ਕੇ ਗਿਆ ਸੀਗਾ ਉੱਥੇ ਜਿਹੜਾ ਕਹਿੰਦਾ ਸੀ ਵੀ ਅਸੀਂ ਇਹਦਾ ਵਿਰੋਧ ਕਰਨਾ ਹੈ ਉਹਨੂੰ ਵੀ ੱਟਕੇ ਮਾਰ ਕੇ ਹਾਲਚੋਂ ਬਾਹਰ ਕੱਢ ਦਿੱਤਾ ਗਿਆ ਮਨਜੀਤ ਰਾਏ ਜਿਹਦੀ ਖੁਦ ਜ਼ਮੀਨ ਆਈ ਹੋਈ ਆ ਉਹਨਾਂ ਨੂੰ ਵੀ ਉਹ ਹੁਸ਼ਿਆਰਪੁਰ ਦੇ ਬਾਈਕਾਟ ਆ ਕਰਕੇ ਆਗੇ ਜਦੋਂ ਗੱਲ ਨਾ ਸੁਣੀ ਗਈ ਤਾਂ ਔਰ ਇਹ ਤਕਾਏ ਕੀਤਾ ਗਿਆ ਵੀ ਕਿਸਾਨਾਂ ਨੂੰ ਕਿਹਾ ਗਿਆ ਵੀ ਕਿਹੜੇ ਕਿਹੜੇ ਕਿਸਾਨ ਸਵਾਲ ਕਰਨਾ ਚਾਹੁੰਦੇ ਆ ਕਿਸਾਨਾਂ ਨੇ ਬਾਹਾਂ ਖੜੀਆਂ ਕਰ ਦਿੱਤੀਆਂ ਉਹਦੀ ਫੋਟੋ ਮੀਡੀਆ ਚ ਵਾਇਰਲ ਕਰ ਦਿੱਤੀ ਵੀ ਕਿਸਾਨ ਸਾਡੇ ਨਾਲ ਸਹਿਮਤ ਹੈ ਗਿਆ ਹੁਣ ਮੈਨੂੰ ਲੱਗਦਾ ਪੰਜਾਬ ਨੋ ਐਂਟਰੀ ਦੇ ਬੋਰਡ ਲੱਗ ਜਾਣੇ ਆ ਤੁਸੀਂ ਦੇਖ ਲਓ ਜਿਹੜੇ ਕਿੰਨੇ ਵੀ ਸਾਡੇ ਨਾਲ ਸਹਿਮਤ ਹੈ ਸਾਰੇ ਕਿਸਾਨ ਔਰ ਜੇ ਅੱਜ ਅਸੀਂ ਜਿੱਥੇ ਮੰਗ ਪੱਤਰ ਦੇਣੇ ਆ ਲੈਂਡ ਪੂਲਿੰਗ ਪਾਲਿਸੀ ਤੇ ਉਹਦੇ ਨਾਲ ਦੀ ਨਾਲ ਜਿਹੜਾ ਭਾਰਤ ਮਾਲਾ ਯੋਜਨਾ ਤਹਿਤ ਕਿਸਾਨਾਂ ਨੂੰ ਅਜਾੜਿਆ ਗਿਆ ਜਾਂ ਅਜਾੜਿਆ ਜਾ ਰਿਹਾ ਇਹਦੋਂ ਗਾਂਹ ਆਬਾਦਕਰ ਕਿਸਾਨਾਂ ਨੂੰ ਜਿਹੜਾ ਜਾ ਰਿਹਾ ਜਾ ਰਿਹਾ ਔਰ ਇਹਦੋਂ ਨਾਲ ਗਾਂਹ ਬੁਲੇਟ ਟ੍ਰੇਨ ਆ ਰਹੀ ਪੰਜਾਬ ਦੇ ਅੰਦਰ ਉਹਦੇ ਵਿੱਚ ਜੜੀਆਂ ਖੇਤੀ ਆਧਾਰਿਤ ਜ਼ਮੀਨਾਂ ਇਹ ਕਿਸਾਨਾਂ ਦੀਆਂ ਬਜਾਊ ਜ਼ਮੀਨਾਂ ਖੋਹਨੀਆਂ ਵਾ ਸਾਰਿਆਂ ਨੂੰ ਵਾਪਸ ਲੈਣ ਦੀ ਮੰਗ ਕਰਦੇ ਆ ਕਾਰਪੋਰੇਟ ਦਾ ਏਜੰਡਾ ਵਾ ਕਿ ਕਿਸੇ ਨਾ ਕਿਸੇ ਢੰਗ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਹੈਗਾ ਇਹਦੇ ਨਾਲ ਦੀ ਨਾਲ ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨਾ ਜਿਹੜੇ ਪ੍ਰੀपेड ਬੀਟਰ ਆਮ ਖਪਤਕਾਰਾਂ ਦੇ ਘਰਾਂ 'ਚ ਧੱਕੇ ਨਾਲ ਲਾਏ ਜਾ ਰਹੇ ਆ ਉਹਨੂੰ ਵੀ ਵਾਪਸ ਲੈਣ ਦੀ ਮੰਗ ਕਰਾਂਗੇ ਔਰ ਜਿਹੜਾ ਸ਼ੰਭੂ ਤੇ ਖਨੌਰੀ ਦੇ ਵਿੱਚ ਜਬਰੀ ਭਗਵੰਤਮਾਨ ਸਰਕਾਰ ਨੇ ਮੋਰਚੇ ਚੁੱਕੇ ਸੀ ਉਦੇ ਸਮਾਨ ਦੀ ਜਿਹੜਾ ਕਰੋੜਾਂ ਦੇ ਵਿੱਚ ਸਾਡਾ ਸਮਾਨ ਉਤੋਂ ਖੁਰਦ-ਮੁਰਦ ਕਰਾਇਆ ਗਿਆ ਤੋੜਿਆ ਭੰਨਿਆ ਗਿਆ ਉਹਦੀ ਪਰਪਾਈ ਦੀ ਮੰਗ ਕਰਾਂਗੇ ਔਰ ਜਿੰਨੇ ਵੀ ਅੰਦੋਲਨ ਕੋਰੀ ਕਿਸਾਨ ਆ ਹੁਣ ਵੀ ਉਹਨਾਂ ਤੇ ਕੇਸ ਲਗਾਤਾਰ ਪਾਏ ਜਾ ਰਹੇ ਜਿੱਥੇ-ਿੱਥੇ ਵਿਰੋਧ ਹੁੰਦਾ ਉਹ ਸਾਰੇ ਜਿਹੜੇ ਪੁਲਿਸ ਕੇਸ ਆ ਜਾਂ ਰੇਲਵੇ ਦੇ ਕੇਸ ਆ ਉਹ ਵਾਪਸ ਲਏ ਜਾਣੇ ਚਾਹੀਦੇ ਆ ਇਹਦੇ ਨਾਲ ਮੰਗ ਪੱਤਰ ਵਿੱਚ ਕਹੇ ਆ ਮੁੱਦਾ ਜਿਹੜਾ ਇਸ ਵੇਲੇ ਤੁਸੀਂ ਲਗਾਤਾਰ ਕਿਸਾਨਾਂ ਨੂੰ ਦੇਖ ਰਹੇ ਯੂਰੀਆ ਨਹੀਂ ਮਿਲ ਰਹੀ ਬਲੈਕ ਮਿਲ ਰਹੀ ਹੈ ਕਿ ਯੂਰੀਆ ਦੀ ਬਹੁਤ ਵੱਡੀ ਘਾਟ ਹੈਗੀ ਆ ਤੋਂ ਕਿਸਾਨਾਂ ਨੇ ਆਪਣੇ ਪੈਸੇ ਦੇ ਕੇ ਯੂਰੀਆ ਲੈਣੀ ਸਰਕਾਰ ਕੋ ਅਰੇ ਆਏ ਸਾਲ ਯੂਰੀਆ ਤੇ ਰੋਲਾ ਪੈਂਦਾ ਤੇ ਉਹ ਯੂਰੀਆ ਦੇ ਵਾਲੇ ਮੁੱਦੇ ਤੇ ਵੀ ਜਿਹੜਾ ਵਾ ਅਸੀਂ ਜਿਹੜਾ ਵਾ ਅੱਜ ਮੰਗ ਪੱਤਰ ਵਿੱਚ ਉਹ ਗੱਲਾਂ ਲਿਖ ਕੇ ਦਵਾਂਗੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਐਸਕੇਐਮ ਦਾ 30 ਦਾ ਟਰੈਕਟਰ ਮਾਰਚ ਆ ਉਹਦਾ ਸਮਰਥਨ ਕਰਾਂਗੇ ਔਰ 11 ਅਗਸਤ ਨੂੰ 11 ਅਗਸਤ ਨੂੰ ਜਿਹੜੇ ਪੀੜਤ ਪਿੰਡ ਆ ਜਾਂ ਪੂਰੇ ਪੰਜਾਬ ਦੇ ਅੰਦਰ ਮੋਟਰਸਾਈਕਲ ਮਾਰਚ ਕਰਾਂਗੇ ਔਰ 20 ਅਗਸਤ ਨੂੰ ਜਲੰਧਰ ਵਿਖੇ ਜਿੱਥੇ ਪੁੰਡਾ ਦਾ ਵੱਡਾ ਪੰਜਾਬ ਦਾ ਦਫ਼ਤਰ ਆ ਉੱਥੇ ਜ਼ਮੀਨ ਬਚਾਓ ਪਿੰਡ ਬਚਾਓ ਤੇ ਪੰਜਾਬ ਬਚਾਓ ਦੇ ਨਾਂ ਹਟ ਵੱਡੀ ਮਹਾਂ ਰੈਲੀ ਕਰਾਂਗੇ ਜਿਹਦੇ ਵਿੱਚ ਆਮ ਜਨਤਾ ਨੂੰ ਪਹੁੰਚਣ ਦੀ ਅਪੀਲ ਕਰਦੇ ਆ ਤਾਂ ਤੁਸੀਂ ਛੋਟ ਸਮੇਂ ਦੇ ਵਿੱਚ ਸਾਡਾ ਸੁਨੇਹਾ ਲੈ ਕੇ ਆਗੇ ਔਰ ਅਸੀਂ ਜਿਹੜਾ ਤੁਹਾਡਾ ਧੰਨਵਾਦ ਕਰਦੇ ਆ ਔਰ ਭਗਵੰਤਮਾਨ ਸਰਕਾਰ ਨੂੰ ਕਹਿੰਨੇ ਵੀ ਜਿੰਨੀ ਜਲਦੀ ਹੋ ਸਕੇ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿਆ ਜਾਣਾ ਚਾਹੀਦਾ ਦੇਰ ਸਾਹਿਬ ਕੱਲ ਮਜੂਦਾ ਸਰਕਾਰ ਦੇ ਐਮਪੀ ਨੇ ਪਾਰਟੀ ਦੇ ਐਮਪੀ ਨੇ ਖੁਦ ਇਹ ਗੱਲ ਕਹੀ ਹੈ ਕਿ ਕਿਸਾਨਾਂ ਦੀ رائے ਲੈਣੀ ਜ਼ਰੂਰੀ ਹੈ ਉਸ ਬਿਆਨ ਨੂੰ ਤੁਸੀਂ ਕਿਦਾਂ ਦੇਖਦੇ ਹੋ ਮੈਂ ਕਲੀਕ ਕੀਤਾ ਹਾਂ ਦੇਖੋ ਮੈਨੂੰ ਲੱਗਦਾ ਵੀ ਐਮਪੀ ਸਹਿਬਾਨ ਨੇ ਵੇਠਾ ਤੋਂ ਜਾਣਕਾਰੀ ਲੈ ਲਈ ਹੋਊਗੀ ਮੈਂ ਕਹਿੰਨਾ ਵੀ ਜੋ ਭਾਜਪਾ ਦਾ ਹਸ਼ਰ ਜਦੋਂ ਤਿੰਨ ਕਾਲੇ ਕਾਨੂੰਨ ਲਿਆਏ ਸੀਗੇ ਪੰਜਾਬ ਦੀ ਜਨਤਾ ਨੇ ਹਰਿਆਣੇ ਦੀ ਤੇ ਇੱਕ ਦੇਸ਼ ਦੇ ਹਿੱਸੇ ਨੇ ਉਹਨੂੰ ਸਮਾਜ ਦੇ ਵਿੱਚੋਂ ਛੇਕ ਦਿੱਤਾ ਸੀਗਾ ਭਾਵੇਂ ਜੇ ਇਹ ਕਿਰ ਹਰ ਭਗਵੰਤ ਮਾਨ ਜੀ ਆਰਾਮ ਆਦਮੀ ਪਾਰਟੀ ਦਾ ਹਸ਼ਰ ਇਹਦੇ ਨਾਲੋਂ ਵੀ ਬੁਰਾ ਹੋਣਾ ਵਾ ਜੇ ਉਹਨਾਂ ਨੇ ਕਿਸਾਨ ਦੀ ਆਵਾਜ਼ ਦਾ ਸਨਮਾਨ ਨਾ ਕੀਤਾ ਜੇ ਕੇਜਰੀਵਾਲ ਦਾ ਭਗਵੰਤ ਮਾਨ ਜੀ ਨੂੰ ਕੋ ਪੰਜਾਬ ਦੀ ਆਵਾਜ਼ ਦੀ ਸਨਮਾਨ ਦਾ ਕੋਈ ਹੈ ਤੇ ਤੁਰੰਤ ਪ੍ਰਭਾਵਨਾ ਪਾਲਿਸੀ ਵਾਪਸ ਲੈਣੀ ਚਾਹੀਦੀ ਹੈਗੀ